ਹਾਂਜੀ, ਦਾਸ ਸ਼ਮਸ਼ੇਰ ਸਿੰਘ, ਮੁੱਖ ਸੇਵਾਦਾਰ Prabh Asra ਸੰਸਥਾ, ਜੋ ਦਾਸ ਸ਼ਮਸ਼ੇਰ ਸਿੰਘ, ਮੁੱਖ ਸੇਵਾਦਾਰ Prabh Asra ਸੰਸਥਾ, ਨਿਆਸਰਿਆਂ ਲਈ ਜੋ ਸਮਾਜ ਦੇ ਵਿੱਚ ਬੇਬਸ ਤੇ ਲਾਚਾਰ ਨਾਗਰਿਕ ਜਿਹੜੇ ਕੁਝ ਹਾਲਾਤਾਂ ਕਰਕੇ ਡਿਪਰੈਸ਼ਨ ਦਾ ਸ਼ਿਕਾਰ ਹੋ ਜਾਂਦੇ ਆ, ਜਾਂ ਐਸੇ ਬਜ਼ੁਰਗ ਜਿਨ੍ਹਾਂ ਦੇ ਸਿਰ ਤੇ ਬੱਚੇ ਨਹੀਂ ਰਹੇ, ਜਾਂ ਐਸੇ ਬੱਚੇ ਜਿਨ੍ਹਾਂ ਦੇ ਸਿਰ ਤੇ ਬਜ਼ੁਰਗ ਨਹੀਂ ਰਹੇ, ਜਾਂ ਕੋਈ ਇੰਟੈਲੈਕਚੁਅਲ ਡਿਸੇਬਿਲਟੀ ਤੋਂ ਪੀੜਤ, ਜਾਂ ਫਿਰ ਡਿਮੈਂਸ਼ੀਆ ਕਰਕੇ ਆਪਣੇ ਘਰ ਦੇ ਰਸਤੇ ਭੁੱਲੇ ਜਾਂ ਘਰਾਂ ਵਿੱਚ ਇਕੱਲੇ ਰਹਿ ਗਏ ਜਾਂ ਆਪਣਿਆਂ ਨੇ ਵੀਰਾਨ ਥਾਵਾਂ ਤੇ ਛੱਡ ਦਿੱਤੇ ਬਜ਼ੁਰਗਾਂ ਦਾ ਘਰ ਹੈ Prabh Asra ਸੰਸਥਾ ਕੁਰਾਲੀ, ਜਿਹੜਾ ਕਿ ਪਿਛਲੇ 20 ਸਾਲਾਂ ਤੋਂ ਮਾਲਕ ਦੀ ਕਿਰਪਾ ਤੇ ਸੰਗਤ ਦੇ ਸਹਿਯੋਗ ਦੇ ਨਾਲ ਇਹਨਾਂ ਦੇ ਸੰਭਾਲ, ਇਲਾਜ ਅਤੇ ਪੁਨਰਵਾਸ ਵਾਸਤੇ, ਰੀਹੈਬਿਲਿਟੇਸ਼ਨ ਦੇ ਲਈ ਇਹਨਾਂ ਨਾਗਰਿਕਾਂ ਦੀ ਲਗਾਤਾਰ ਯਤਨਸ਼ੀਲ ਹੈ। ਤੇ ਜਿਸ ਦੇ ਵਿੱਚ ਲਗਭਗ 2100 ਤੋਂ ਉੱਪਰ, 2150 ਦੇ ਲਗਭਗ ਐਸੇ ਨਾਗਰਿਕ ਅਲੱਗ-ਅਲੱਗ ਸਰਕਾਰੀ ਵਿਭਾਗਾਂ ਵੱਲੋਂ ਉੱਥੇ ਦਾਖਲ ਹੋਏ ਤੇ ਜਿਸ ਦੇ ਵਿੱਚ ਸਾਡੀ 200 ਦੀ ਟੀਮ ਉੱਥੇ ਡਾਕਟਰ, ਪੈਰਾਮੈਡੀਕਲ ਸਟਾਫ ਤੇ ਹੋਰ ਜਿਹੜੇ ਜੀਡੀਏ ਤੇ ਨਾਲ ਉਹਨਾਂ ਦੀ ਲੰਗਰ ਦਾ ਤੇ ਅਲੱਗ-ਅਲੱਗ ਐਂਬੂਲੈਂਸਾਂ, 24 ਘੰਟੇ ਸਾਡਾ 200 ਦਾ ਸਟਾਫ ਜਿਹੜਾ ਉੱਥੇ ਇਹਨਾਂ ਦੀ ਸੇਵਾ 'ਚ ਲੱਗਿਆ, ਜਿਸ ਕਰਕੇ 1400 ਦੇ ਲਗਭਗ ਨਾਗਰਿਕ ਇੰਪਰੂਵ ਹੋਏ ਤੇ ਜਿਨ੍ਹਾਂ ਨੂੰ ਨਾਰਮਲ ਜ਼ਿੰਦਗੀ ਜੀਣ ਦਾ ਮਾਲਕ ਦੀ ਕਿਰਪਾ ਨਾਲ, ਸੰਗਤ ਦੇ ਸਹਿਯੋਗ ਦੇ ਨਾਲ ਜਿਹੜਾ ਮੌਕਾ ਮਿਲਿਆ। ਤੇ ਲਗਾਤਾਰ ਇਹਨਾਂ ਦੀ ਐਡਮਿਸ਼ਨ ਦੇ ਵਿੱਚ ਵਾਧਾ ਹੋ ਰਿਹਾ ਹੈ। ਜੇ ਰੀਸੈਂਟਲੀ ਕਹੀਏ ਆਪਾਂ 2024 ਦੇ ਵਿੱਚ ਵੀ 27 ਕੇਸ ਸਾਡੇ ਕੋਲ ਅਲੱਗ-ਅਲੱਗ ਨਾਗਰਿਕ ਜਿਹੜੇ ਆ ਬਿਮਾਰੀਆਂ ਤੋਂ ਪੀੜਤ ਸਾਡੇ ਕੋਲ ਦਾਖਲ ਹੋਏ, ਜਿਨ੍ਹਾਂ ਨੂੰ ਕੇਅਰ ਦਾ, ਟਰੀਟਮੈਂਟ ਦਾ, ਰੀਹੈਬਿਲਿਟੇਸ਼ਨ ਦਾ ਮੌਕਾ ਨਹੀਂ ਸੀ ਮਿਲ ਰਿਹਾ। ਪਰ ਜਦੋਂ ਅਚਨਚੇਤ 10 ਜਨਵਰੀ 2024 ਨੂੰ Prabh Asra ਸੰਸਥਾ ਕੁਰਾਲੀ ਦਾ ਬਿਜਲੀ ਦਾ ਕਨੈਕਸ਼ਨ ਕੱਟ ਦਿੱਤਾ ਗਿਆ ਤੇ ਬਿਜਲੀ ਦਾ ਕਨੈਕਸ਼ਨ ਕੱਟਣ ਦੇ ਨਾਲ, ਕਿਉਂਕਿ ਬਿਜਲੀ ਇੰਨੀ ਇੰਪੋਰਟੈਂਟ ਹੈ ਜਿਹੜੀ ਕਿ ਸਾਰੇ ਹੀ ਆਪਾਂ ਮਹਿਸੂਸ ਕਰਦੇ ਹਾਂ ਕਿ ਬਿਜਲੀ ਦੇ ਨਾਲ ਹੀ ਲਾਈਫ ਅੱਜ ਜੁੜੀ ਹੋਈ ਹੈ, ਬਿਜਲੀ ਦੇ ਨਾਲ ਹੀ ਪਾਣੀ ਜੁੜਿਆ ਹੋਇਆ ਹੈ, ਬਿਜਲੀ ਦੇ ਨਾਲ ਹੀ ਉਹ ਬੱਚੇ ਜਿਹੜੇ ਉੱਥੇ ਰਹਿੰਦੇ ਆ, 100 ਦੇ ਲਗਭਗ ਬੱਚੇ, ਤੇ ਜਿਹਦੇ ਵਿੱਚ ਲਗਭਗ 60 ਕੁ ਬੱਚੇ ਐਸੇ ਆ ਜਿਨ੍ਹਾਂ ਦੀ ਐਜੂਕੇਸ਼ਨ, ਐਕੈਡੈਮਿਕ ਐਜੂਕੇਸ਼ਨ, ਬਾਕੀਆਂ ਦੀ ਸਪੈਸ਼ਲ ਐਜੂਕੇਸ਼ਨ, ਉਹ ਸਾਰਿਆਂ ਦੀ ਬੁਰੀ ਤਰ੍ਹਾਂ ਪ੍ਰਭਾਵਿਤ ਹੋਈ ਹੈ। ਇਹ ਬਹੁਤ ਵੱਡਾ ਮਤਲਬ ਜਿਹੜਾ ਸਾਨੂੰ ਇੱਦਾਂ ਮਹਿਸੂਸ ਹੋਇਆ ਕਿ ਬਹੁਤ ਸਾਰੇ ਸਵਾਲ ਕਿ ਸਾਡੇ ਇਹ ਪਰਿਵਾਰ ਦੇ, ਸਮਾਜਿਕ ਪਰਿਵਾਰ ਦੇ ਮੈਂਬਰ, ਸਾਡੇ ਸਟੇਟ ਦੇ ਨਾਗਰਿਕ, ਇਹਨਾਂ ਦਾ ਬਿਜਲੀ ਦਾ ਕਨੈਕਸ਼ਨ ਕੱਟ ਕੇ ਜਦੋਂ ਇੱਕਦਮ ਪਾਣੀ ਦੀ ਸਪਲਾਈ, ਪਾਣੀ ਨਾਰਮਲ ਵੀ ਵਰਤਿਆ ਜਾ ਰਿਹਾ ਤੇ ਪਾਣੀ ਗਰਮ ਵੀ ਵਰਤਿਆ ਜਾ ਰਿਹਾ, ਤੇ ਇਹਨਾਂ ਦੇ ਟਾਇਲਟਸ ਦੇ ਵਿੱਚ ਇੰਨੇ ਸੌ ਬੰਦਿਆਂ ਲਈ, ਜਿਨ੍ਹਾਂ ਲਈ 100 ਕੁ ਮੈਂਬਰ ਤਾਂ ਉੱਥੇ ਸੇਵਾਦਾਰ ਹਰ ਵੇਲੇ ਹਾਜ਼ਰ ਰਹਿੰਦੇ ਆ, ਉਹਨਾਂ ਦੇ ਲਈ, ਸਾਰਿਆਂ ਦੇ ਲਈ ਜਦੋਂ ਟਾਇਲਟ ਦੇ ਵਿੱਚ ਇੰਨਾ ਪਾਣੀ ਚਾਹੀਦਾ, ਫਿਰ ਨਹਾਉਣ ਦੇ ਲਈ ਪਾਣੀ ਚਾਹੀਦਾ, ਕੱਪੜੇ ਧੋਣ ਲਈ ਪਾਣੀ ਚਾਹੀਦਾ, ਕਮਰਸ਼ੀਅਲ ਮਸ਼ੀਨਾਂ ਲੱਗੀਆਂ ਹੋਈਆਂ ਅਲੱਗ-ਅਲੱਗ ਬਿਲਡਿੰਗਾਂ ਦੇ ਵਿੱਚ, ਅਲੱਗ-ਅਲੱਗ ਵਿੰਗਾਂ ਦੇ ਵਿੱਚ, ਉਹਨਾਂ ਦਾ ਮਤਲਬ ਉਹਨਾਂ ਨੂੰ ਬਿਜਲੀ ਤੋਂ ਬਿਨਾਂ ਉਹ ਮਸ਼ੀਨਾਂ ਕਿਵੇਂ ਚੱਲਣਗੀਆਂ? ਪਾਣੀ ਦੀ ਸਪਲਾਈ ਜਿਹੜੀ ਉੱਥੇ Prabh Asra ਸੰਸਥਾ ਵੱਲੋਂ ਆਪ ਹੀ ਪੈਦਾ ਕਰਨੀ ਪਈ, ਪਰ ਉੱਥੇ 25 ਹਾਊਸ ਪਾਵਰ ਦੀ ਜਿਹੜੀ ਮੋਟਰ ਹੈ ਉਹ ਵੀ ਬਿਜਲੀ ਦੇ ਨਾਲ ਚੱਲਣੀ ਹੈ। ਫਿਰ ਮੈਡੀਕਲ ਇਕਵਿਪਮੈਂਟ, ਸਾਡੇ ਡਾਕਟਰ ਜਿਹੜੇ ਹੈ ਬੜੀ ਕੋਸ਼ਿਸ਼, ਉੱਥੇ ਕਾਰਡੀਅਕ ਮੋਨੀਟਰ ਲੱਗੇ ਹੋਏ ਹੈ ਤੇ ਉੱਥੇ ਮਤਲਬ ਜਿਹੜੇ ਆਕਸੀਜਨ ਕੰਸਨਟ੍ਰੇਟਰ ਤੇ ਹੋਰ ਈਸੀਜੀ ਦੀਆਂ ਮਸ਼ੀਨਾਂ, ਐਮਰਜੈਂਸੀ ਕੇਸ ਆਉਂਦੇ ਆ। ਜੇ ਆਪਾਂ ਪਿਛਲੇ ਕੋਈ 15 ਦਿਨ ਦੀ ਵੀ ਗੱਲ ਕਰੀਏ, ਇੰਨੇ ਸੀਰੀਅਸ ਕੇਸ ਜਿਹੜੇ ਸਾਡੇ ਕੋਲ ਐਡਮਿਨਿਸਟ੍ਰੇਸ਼ਨ ਵੱਲੋਂ ਆਏ ਹੈ, ਆਉਂਦਿਆਂ ਨੂੰ ਹੀ ਸਾਨੂੰ ਉਸੇ ਦਿਨ ਹੀ ਡਾਕਟਰ ਨੇ ਚੈੱਕ ਕੀਤਾ, ਸਾਨੂੰ ਵੈਂਟੀਲੇਟਰ ਤੇ ਲਾਉਣੇ ਪਏ। ਮਤਲਬ ਉਹਨਾਂ ਦੀਆਂ ਜਾਨਾਂ ਬਚਾਉਣ ਦੇ ਲਈ ਸਾਡੀ ਟੀਮ ਦਿਨ ਰਾਤ ਹਾਜ਼ਰ ਹੈ ਤੇ ਹਾਜ਼ਰ ਰਹੇਗੀ। ਪਰ ਜਿਹੜਾ ਇਹ ਕਨੈਕਸ਼ਨ ਕੱਟ ਕੇ ਇਹਨਾਂ ਬੱਚਿਆਂ ਦੀ, ਇਹਨਾਂ ਬਜ਼ੁਰਗਾਂ ਦੀ, ਇਹਨਾਂ ਬੀਬੀਆਂ ਦੀ ਤੇ ਜਿਨ੍ਹਾਂ ਨੂੰ ਇਸ ਵੇਲੇ ਨਾ ਤਾਂ ਸਰੀਰ ਵੱਲੋਂ ਕੋਈ ਸਹਾਰਾ ਸੀ, ਨਾ ਹੀ ਪਰਿਵਾਰ ਦਾ ਸਹਾਰਾ ਸੀ, ਕੇਵਲ ਤੇ ਕੇਵਲ ਇੱਕ ਐਡਮਿਨਿਸਟ੍ਰੇਸ਼ਨ ਦਾ ਸਹਾਰਾ ਸੀ, ਸਰਕਾਰ ਦਾ ਸਹਾਰਾ ਸੀ। ਤੇ ਉਸ ਨੂੰ ਬਿਜਲੀ ਨੂੰ ਕੱਟ ਕੇ ਤੇ ਉਸ ਦੇ ਉੱਤੇ ਬਹੁਤ ਵੱਡੇ ਇੱਕ ਸੰਵਿਧਾਨਿਕ ਦ੍ਰਿਸ਼ਟੀਕੋਣ ਤੋਂ ਤੇ ਕਾਨੂੰਨ ਦੇ ਆਧਾਰ ਤੇ ਆਪਾਂ ਦੇਖੀਏ, ਜਿਹੜਾ ਕਾਨੂੰਨ ਕਹਿੰਦਾ ਕਿਸੇ ਕੀਮਤ ਤੇ ਡਿਸਕ੍ਰਿਮੀਨੇਸ਼ਨ ਨਹੀਂ ਕੀਤੀ ਜਾ ਸਕਦੀ, ਤੇ ਉਸ ਦੇ ਨਾਲ ਬਹੁਤ ਵੱਡੇ ਇੱਕ ਸਵਾਲ ਜੇ ਖੜੇ ਹੋ ਗਏ ਜਿਹੜੇ ਸਾਡੀ ਵੀ ਸਮਝ ਵਿੱਚ ਨਹੀਂ ਆ ਰਹੇ। ਤੇ ਜਿਸ ਦੇ ਵਿੱਚ ਅਸੀਂ ਮਹਿਸੂਸ ਕਰਦੇ ਹਾਂ, ਜਦੋਂ ਮਹਿਸੂਸ ਨਹੀਂ ਕਰਦੇ, ਪ੍ਰੈਕਟੀਕਲ ਆ ਕਿ 300 ਯੂਨਿਟ ਪਰ ਮੰਥ ਹਰ ਇੱਕ ਪਰਿਵਾਰ ਨੂੰ ਜਿਸ ਵੇਲੇ ਫ੍ਰੀ ਦਿੱਤੀ ਜਾ ਰਹੀ ਹੈ, ਤਾਂ ਉਸ ਦੇ ਵਿੱਚ ਇਹ ਨਾਗਰਿਕ ਸਾਡੇ ਜਿਨ੍ਹਾਂ ਨੂੰ ਕਿ ਸਮਾਜਿਕ ਸੁਰੱਖਿਆ ਤੇ ਹੋਰ ਕੋਈ ਸਮਾਜਿਕ ਸੁਰੱਖਿਆ ਦਾ ਮੌਕਾ ਹੀ ਨਹੀਂ ਮਿਲ ਰਿਹਾ, ਜਿਹੜੇ ਟੋਟਲੀ ਨਿਰਭਰ ਕਰਦੇ ਸੀ ਇਸ ਵੇਲੇ ਦੂਜਿਆਂ ਦੇ ਉੱਤੇ ਤੇ ਐਡਮਿਨਿਸਟ੍ਰੇਸ਼ਨ ਦੇ ਉੱਤੇ ਨਿਰਭਰ ਕਰਦੇ ਸੀ, ਤੇ ਉਹਨਾਂ ਦੇ ਜਦੋਂ ਕਨੈਕਸ਼ਨ ਕੱਟ ਕੇ ਉਹਨਾਂ ਦੇ ਲਈ ਐਸਾ ਬਲੋਰ ਲਾ ਲਾ ਕੇ ਜੋ ਉਹਨਾਂ ਨੂੰ ਵਾਤਾਵਰਨ ਦੇ ਰਹੇ ਸੀ, ਉਹਨਾਂ ਦੇ ਮੈਡੀਕਲ ਇਕਵਿਪਮੈਂਟ ਵੀ ਤੇ ਇਨਵਾਇਰਨਮੈਂਟ ਵੀ ਇੰਨਾ ਪ੍ਰਭਾਵਿਤ ਹੋਇਆ ਤੇ ਉਹਨਾਂ ਦੀ ਸਿਹਤ ਖਰਾਬ ਹੋਈ ਤੇ ਉਸ ਦਾ ਬਹੁਤ ਇੱਕ ਕਹੀਏ ਵੀ ਨੁਕਸਾਨ। ਇਸ ਦੇ ਲਈ ਸਾਨੂੰ ਬੜਾ ਇਸ ਗੱਲ ਦਾ ਅਫਸੋਸ ਹੈ ਵੀ ਸਰਕਾਰ ਜਿਵੇਂ ਹੋਰ ਨਾਗਰਿਕਾਂ ਨੂੰ ਇਕੁਅਲ, ਦੇਖੋ ਆਪਾਂ ਗੱਲ ਕਰੀਏ ਜੇਕਰ ਮੈਂਟਲ ਹੈਲਥ ਕੇਅਰ ਐਕਟ 2016 ਦੇ ਆਧਾਰ ਤੇ ਇਹਨਾਂ ਦੇ ਸੈਕਸ਼ਨ 18 ਕਹਿੰਦਾ ਹੈ ਕਿ ਇਹਨਾਂ ਦੇ ਨਾਲ ਕਿਸੇ ਵੀ ਮਤਲਬ ਇਹਨਾਂ ਨੂੰ ਅਨਕੰਡੀਸ਼ਨਲੀ ਟਰੀਟਮੈਂਟ, ਕੋਈ ਵੀ ਘਰ 'ਚ ਟ੍ਰੈਜਡੀ ਹੋ ਗਈ, ਕੋਈ ਡਿਪਰੈਸ਼ਨ ਚਲੇ ਗਿਆ, ਤੇ ਬੜੀ ਜਲਦੀ ਉਹਨਾਂ ਦੇ ਵਿੱਚ ਸਾਡੇ ਕੋਲ ਅਲੱਗ-ਅਲੱਗ ਫੀਲਡ ਦੇ ਮਾਹਰ, ਜਿਨ੍ਹਾਂ ਵਿੱਚ ਪ੍ਰੋਫੈਸਰ ਵੀ ਹੈਗੇ ਆ, ਲੈਕਚਰਰ ਵੀ ਹੈਗੇ ਆ, ਈਵਨ ਡਾਕਟਰ ਕਿਆ, ਅਲੱਗ-ਅਲੱਗ ਸਾਰੇ ਤਰ੍ਹਾਂ ਦੇ ਨਾਗਰਿਕ ਆਉਂਦੇ ਆ ਡਿਪਰੈਸ਼ਨ ਤੋਂ ਪੀੜਤ। ਥੋੜੀ ਦੇਰ ਉਹਨਾਂ ਦਾ ਟਰੀਟਮੈਂਟ ਚੱਲਦਾ, ਇੰਪਰੂਵ ਹੁੰਦੇ ਆ, ਉਹਨਾਂ ਨੂੰ ਠੀਕ ਹੋਣ ਦਾ ਮੌਕਾ ਮਿਲਦਾ ਹੈ ਤੇ ਬੜੀ ਜਲਦੀ ਇੰਪਰੂਵ ਹੁੰਦੇ ਆ। ਉਹ ਬੱਚੇ ਜਿਨ੍ਹਾਂ ਦੇ ਸਿਰ ਤੇ ਮਾਂ-ਬਾਪ ਨਹੀਂ ਰਹੇ, ਉਹ ਬੱਚੇ ਜਿਹੜੇ ਸਪੈਸ਼ਲ ਨੀਡ ਵਾਲੇ ਆ, ਇਹਨਾਂ ਦੀਆਂ ਜਿਹੜੀਆਂ ਇਹ ਨੀਡ ਸੀ, ਇਹਨਾਂ ਦਾ ਜਿਸ ਵੇਲੇ ਆਪਾਂ ਐਕਟ ਪੜ੍ਹਦੇ ਹੈਗੇ ਆ, ਮੈਂਟਲ ਹੈਲਥ ਕੇਅਰ ਐਕਟ 2017 ਦੀ ਗੱਲ ਕਰੀਏ ਤਾਂ ਉਸ ਦੇ ਵਿੱਚ ਅਨਕੰਡੀਸ਼ਨਲੀ ਇਹਨਾਂ ਨੂੰ ਟਰੀਟਮੈਂਟ, ਤੇ ਉਸ ਦੇ ਵਿੱਚ ਉਹ ਸੈਕਸ਼ਨ 20 ਦੀ ਗੱਲ ਕਰੀਏ, ਉਸ ਦੀ ਬੜੀ ਡਿਟੇਲ ਕਿ ਇਸ ਦੇ ਵਿੱਚ ਇਹਨਾਂ ਨੂੰ ਹਰ ਚੀਜ਼, ਜਿਹਦੇ ਵਿੱਚ ਆਪਾਂ ਕਹੀਏ ਵੀ ਲੰਗਰ ਤੋਂ ਲੈ ਕੇ ਫੂਡ ਜਿਹੜਾ ਜਿਹਨੂੰ ਅਸੀਂ ਕਹਿੰਦੇ ਆ, ਪਾਣੀ, ਸੈਨੀਟੇਸ਼ਨ, ਸਾਰੇ ਤਰ੍ਹਾਂ ਦੀ ਸਹੂਲਤ ਕਿਸੇ ਕੀਮਤ ਤੇ ਡਿਸਟਰਬ ਨਹੀਂ ਕੀਤੀ ਜਾ ਸਕਦੀ, ਇਹਨਾਂ ਦੇ ਨਾਲ ਡਿਸਕ੍ਰਿਮੀਨੇਸ਼ਨ ਨਹੀਂ ਕੀਤੀ ਜਾ ਸਕਦੀ, ਇਹਨਾਂ ਦੇ ਇਕੁਅਲ ਰਾਈਟਸ ਹੈਗੇ ਆ। ਪਰ ਜਿਸ ਘਰ ਦੇ ਵਿੱਚ ਇੰਨੇ ਨਾਗਰਿਕ ਰਹਿ ਰਹੇ ਹੋਣ, ਸੈਂਕੜੇ ਹੀ ਨਾਗਰਿਕ ਰਹਿ ਰਹੇ ਹੋਣ, ਉਸ ਦਾ ਕਨੈਕਸ਼ਨ ਕੱਟ ਕੇ ਜੀ Person with Disability Act, Rights of the Person with Disability Act, ਇਹਨੂੰ ਪੜ੍ਹ ਲਈਏ ਆਪਾਂ, 2016 ਨੂੰ ਪੜ੍ਹ ਲਈਏ ਤੇ ਇਸ ਦੇ ਵਿੱਚ ਬੜਾ ਕਲੀਅਰਲੀ ਸੈਕਸ਼ਨ 3 ਨੂੰ ਪੜ੍ਹੀਏ, ਸੈਕਸ਼ਨ 4 ਨੂੰ ਪੜ੍ਹੀਏ, ਉਹਦੇ ਸਬ ਸੈਕਸ਼ਨ 1, 2, 3 ਪੜ੍ਹੀਏ, ਉਹਦੇ ਵਿੱਚ ਬੜਾ ਕਲੀਅਰਲੀ ਲਿਖਿਆ ਹੋਇਆ ਕਿ ਇਹ ਕਾਨੂੰਨ ਦੇ ਆਧਾਰ ਤੇ ਜਿਹੜੀ ਇਹਨਾਂ ਦੇ ਰਾਈਟਸ ਬਣਦੇ ਆ। ਪਰ ਇਹ ਰਾਈਟਸ ਜਿਹਦੇ ਆਪਾਂ ਫਿਰ ਪਰਸਨ ਜਿਹੜਾ ਖਾਸ ਕਰਕੇ ਸੀਨੀਅਰ ਸਿਟੀਜ਼ਨ ਐਕਟ ਨੂੰ ਪੜ੍ਹਦੇ ਆ, ਉਹਦਾ ਸੈਕਸ਼ਨ 19, ਉਹਦੇ ਸੈਕਸ਼ਨ 22 ਨੂੰ ਪੜ੍ਹ ਲਈਏ, ਬੜੀ detail protection of life. Protection of life ਕਿਹਨੇ ਦੇਣੀ ਹੈ? ਅਸੀਂ ਕੋਸ਼ਿਸ਼ ਕਰਦੇ ਹਾਂ, ਸਾਡੀ ਸਟੇਟ ਦੇ ਨਾਗਰਿਕ ਹੈ, ਸਾਡੇ ਦੇਸ਼ ਦੇ ਨਾਗਰਿਕ ਹੈ, ਅਸੀਂ ਆਪਣੇ ਵੱਲੋਂ 100% ਦੇ ਰਹੇ ਹਾਂ, 100% ਦਵਾਂਗੇ। ਪਰ ਗੱਲ ਆ ਰਹੀ ਸੀ ਇੱਥੇ ਵੀ ਜਿਸ ਵੇਲੇ ਗੱਲ ਕਿ ਸਿਹਤ ਅਤੇ ਸਿੱਖਿਆ ਇਹ ਨਾਗਰਿਕ ਦੀ ਬਹੁਤ ਵੱਡੀ ਲੋੜ ਹੈ, ਸਤਿਕਾਰਯੋਗ ਸਰਕਾਰਾਂ ਦਾ ਬਹੁਤ ਵੱਡਾ ਇਹ ਇੱਕ ਮੁੱਖ ਏਜੰਡਾ ਹੈ, ਪਰ ਇਹਨਾਂ ਨਾਗਰਿਕਾਂ ਦੇ ਨਾਲ ਫਿਰ ਇਹ ਵਿਤਕਰਾ ਜਿਹੜਾ ਉਹ ਕਿਉਂ? ਇਹ ਹੱਕਦਾਰ ਕਿਉਂ ਨਹੀਂ ਹੈਗੇ ਇਹ ਫੈਸਿਲਿਟੀ ਦੇ? ਕਾਨੂੰਨ ਦੇ ਆਧਾਰ ਤੇ ਇਹਨਾਂ ਨੂੰ 25% ਐਕਸਟਰਾ ਫੈਸਿਲਿਟੀ ਮਿਲਣੀ ਚਾਹੀਦੀ ਹੈ। ਜਿਹੜੇ ਬੰਦੇ ਆਪਣੀ ਆਪ ਦੀ ਸੰਭਾਲ ਦੇ ਕੈਪੇਬਲ ਨਹੀਂ ਰਹੇ, ਇਹਨਾਂ ਦੀ ਗਿਣਤੀ ਇੰਨੀ ਵੱਡੀ ਹੈਗੀ ਹੈ। ਜੇ ਅਸੀਂ ਜੁਵੀਨਲ ਜਸਟਿਸ ਐਕਟ ਦੇ ਆਧਾਰ ਤੇ ਗੱਲ ਕਰੀਏ ਤੇ ਸਾਰੇ ਹੀ ਮਤਲਬ ਸੰਵਿਧਾਨਿਕ ਦ੍ਰਿਸ਼ਟੀਕੋਣ ਤੋਂ ਜੇ ਮੈਂ ਬੇਨਤੀ ਕਰਦਾ ਸਤਿਕਾਰਯੋਗ ਸਾਡੇ ਸੀਐਮ ਸਾਹਿਬ ਨੂੰ, ਸਰਕਾਰ ਨੂੰ, ਸੰਬੰਧਿਤ ਡਿਪਾਰਟਮੈਂਟਾਂ ਨੂੰ ਵੀ ਸੰਵਿਧਾਨਿਕ ਦ੍ਰਿਸ਼ਟੀਕੋਣ ਦੇ ਆਧਾਰ ਤੇ ਆਪਾਂ ਜੇਕਰ ਵਿਚਾਰੋ ਤਾਂ ਸਹੀ ਕਿ ਇਹਨਾਂ ਦੇ ਨਾਲ ਜਿਹੜਾ ਇਹ ਡਿਸਕ੍ਰਿਮੀਨੇਸ਼ਨ ਜਿਹੜੀ ਹੋ ਰਹੀ ਹੈ, ਉਹਦਾ ਤੁਰੰਤ ਹੱਲ ਮੰਗਣ ਲਈ ਅੱਜ ਮੈਂ ਆਪਣੇ ਸਤਿਕਾਰਯੋਗ ਜਿੰਨੇ ਵੀ ਸਾਥੀ ਪ੍ਰੈਸ ਦੇ ਆਏ ਹੈ, ਇਹਨਾਂ ਸਾਰਿਆਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਜਿੱਥੇ ਸਲੂਟ ਕਰਦਾ ਹਾਂ ਤੇ ਉਥੇ ਮਤਲਬ ਮੈਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਇੱਕ welcome ਕਹਿੰਦਾ ਕਿ ਤੁਸੀਂ ਉਹਨਾਂ ਨਿਆਸਰੇ ਨਾਗਰਿਕਾਂ ਦੀ ਅੱਜ ਗੱਲ ਸੁਣਨ ਆਏ ਹੋ। ਮੈਨੂੰ ਆਸ ਹੈ ਵੀ ਇਹ ਗੱਲ ਸਰਕਾਰ ਦੇ ਕੋਲ, ਇਹਨਾਂ ਦੇ ਹੱਕਾਂ ਦੀ ਗੱਲ ਸਰਕਾਰ ਕੋਲ ਜਾਏਗੀ ਤੇ ਇਹਦਾ ਤੁਰੰਤ ਸਾਨੂੰ ਹੱਲ ਮਿਲੇਗਾ। ਤੇ ਮੈਂ ਕਿਸੇ ਦਾ ਵੀ ਕੋਈ ਸਵਾਲ ਹੋਵੇ ਤੇ ਮੈਂ ਉਹਦਾ ਜਿਹੜੀਆਂ ਅਸੀਂ ਬਾਰ-ਬਾਰ।
ਤੁਸੀਂ ਕਹਿ ਰਹੇ ਹੋ ਵੀ 10 ਤਰੀਕ ਦੀ ਬਿਜਲੀ ਕੱਟੀ ਹੈ, ਤੁਸੀਂ ਉਸ ਤੋਂ ਬਾਅਦ ਪ੍ਰਸ਼ਾਸਨ ਤੱਕ ਪਹੁੰਚ ਕੀਤੀ, ਕੋਈ ਗੱਲਬਾਤ ਨਹੀਂ ਹੋਈ? ਤੁਹਾਡੇ ਇਲਾਕੇ ਦੇ ਜਿਹੜੇ ਵਿਧਾਇਕ ਨੇ ਜਾਂ ਮੰਤਰੀ ਨੇ, ਉਹਨਾਂ ਨੇ ਕੋਈ ਗੱਲਬਾਤ ਨਹੀਂ ਜਿਹੜਾ ਹੱਲ ਹੋ ਰਿਹਾ?
ਹਾਂਜੀ, ਜਿਸ ਵੇਲੇ ਇਹ 10 ਜਨਵਰੀ ਦੋ ਮਤਲਬ ਜਦ 2024 ਦੀ ਗੱਲ ਹੈ ਤੇ ਜਿਸ ਵੇਲੇ ਕਨੈਕਸ਼ਨ ਕੱਟੇ ਗਏ, ਇੱਕ ਬ੍ਰਾਂਚ ਦਾ ਕੱਟਿਆ ਗਿਆ 10 ਜਨਵਰੀ ਨੂੰ, ਇੱਕ ਦਾ ਕੱਟਿਆ ਗਿਆ 11 ਨੂੰ। ਅਸੀਂ ਉਸੇ ਵੇਲੇ ਲੈਟਰ ਪਾਉਣੇ 11 ਤਰੀਕ ਤੋਂ ਸ਼ੁਰੂ ਕਰ ਦਿੱਤੇ ਹੈ। ਸਾਰਿਆਂ ਦੇ ਸਾਡੇ ਕੋਲ ਐਵੀਡੈਂਸ ਹੈਗੇ ਹੈ। ਫਿਰ ਉਸ ਤੋਂ ਬਾਅਦ ਮਤਲਬ ਜਿਹੜਾ ਸੀਐਮ ਸਾਹਿਬ ਨੂੰ ਵੀ ਰਿਕੁਐਸਟ ਕੀਤੀ, 19 ਤਰੀਕ ਨੂੰ ਉਹਨਾਂ ਨੂੰ ਰਿਕੁਐਸਟ ਕੀਤੀ। ਉਹਨਾਂ ਨੇ ਫਿਰ ਅੱਗੇ ਜਿਹੜੇ ਪਾਵਰ ਅੱਗੇ ਡਿਪਾਰਟਮੈਂਟ ਜਿਹੜੇ ਉਹਨਾਂ ਦੇ ਪਾਵਰ ਸੈਕਟਰੀ ਹੈਗੇ ਆ, ਉਹਨਾਂ ਨੂੰ ਵੀ ਰੈਫਰ ਕੀਤਾ। ਅਲੱਗ-ਅਲੱਗ ਡਿਪਾਰਟਮੈਂਟ ਜਿਹੜੇ ਸਾਡੇ ਬਿਜਲੀ ਮੰਤਰੀ ਸਰਦਾਰ ਹਰਭਜਨ ਸਿੰਘ ਜੀ ਈਟੀਓ, ਉਹਨਾਂ ਨੂੰ ਵੀ ਰਿਕੁਐਸਟ ਕੀਤੀ। ਸਾਰਿਆਂ ਵੱਲੋਂ ਬਸ ਇਹੀ ਭਰੋਸਾ, ਸੰਬੰਧਿਤ ਸਾਡੇ ਜਿਹੜੇ ਲਾਈਕ ਮੰਤਰੀ ਐਮਐਲਏ ਹੈਗੇ ਆ ਸਾਡੇ ਏਰੀਏ ਦੇ, ਉਹਨਾਂ ਨੂੰ ਵੀ ਰਿਕੁਐਸਟ ਕੀਤੀ, ਹੈਲਥ ਮਿਨਿਸਟਰ ਸਾਹਿਬ ਨੂੰ ਵੀ ਰਿਕੁਐਸਟ ਕੀਤੀ। ਉਹਦੇ 'ਚ ਸਾਰਿਆਂ ਵੱਲੋਂ ਇਹੀ ਭਰੋਸਾ ਦਵਾਇਆ ਗਿਆ ਕਿ ਅਸੀਂ ਕਰ ਰਹੇ ਹਾਂ। ਪਰ 10 ਜਨਵਰੀ, 11 ਜਨਵਰੀ ਤੋਂ ਲੈ ਕੇ ਅੱਜ ਮਾਰਚ ਵੀ ਬੀਤਦਾ ਜਾ ਰਿਹਾ ਏ, ਇਹਨਾਂ ਦੀਆਂ ਇੰਨੀਆਂ ਵੱਡੀਆਂ ਸਮੱਸਿਆਵਾਂ ਜਿਹੜੀਆਂ ਅੱਜ ਤੱਕ ਨਹੀਂ ਸੁਣੀਆਂ ਗਈਆਂ। ਉਹਦੇ ਸੰਬੰਧ ਵਿੱਚ ਅਸੀਂ ਤੁਹਾਡੇ ਦਰਬਾਰ ਦੇ ਵਿੱਚ ਰਿਕੁਐਸਟ ਲੈ ਕੇ ਆਏ ਹਾਂ ਕਿ ਇਹਨਾਂ ਦੇ ਰਾਈਟਸ ਕਿੱਥੇ ਗਏ, ਇਹਨਾਂ ਦੇ ਨਾਲ ਬਗਾਨਿਆਂ ਵਾਲਾ ਸਲੂਕ ਕਿਉਂ? ਇਹਨਾਂ ਨੂੰ ਇਹ ਬੈਨੀ ਜਿਹੜੀ ਜਿੰਨੇ ਵੀ ਵੈਲਫੇਅਰ ਦੀਆਂ ਪਾਲਿਸੀਜ਼ ਬਣਦੀਆਂ, ਹੋਰ ਇਸ ਚੀਜ਼ ਦਾ ਆਨੰਦ ਮਾਣ ਰਹੇ ਹੈ। ਤੇ ਬਹੁਤ ਅੱਛੀ ਗੱਲ ਹੈ, ਬੜੀ ਖੁਸ਼ੀ ਦੀ ਗੱਲ ਹੈ, ਨਾਗਰਿਕ ਨੂੰ ਬਿਜਲੀ ਦੇਣੀ, ਸਾਨੂੰ ਬੜੀ ਖੁਸ਼ੀ ਹੈ ਇਸ ਗੱਲ ਦੀ। ਪਰ ਜਿਸ ਵੇਲੇ ਆ ਵੱਡੀ ਗਿਣਤੀ 'ਚ ਹੁਣ ਆਹ ਮਾਤਾ ਜੀ ਬੈਠੇ ਜਿਹਨਾਂ ਨੂੰ ਖਰੜ ਤੋਂ ਇਹੋ ਜਿਹੇ ਹਾਲਾਤ ਸੀ, ਕੋਈ ਹੱਲ ਹੀ ਨਹੀਂ ਸੀ। ਤੇ ਜਦੋਂ ਸਾਨੂੰ ਹੁਕਮ ਹੋਇਆ ਐਡਮਿਨਿਸਟ੍ਰੇਸ਼ਨ ਦਾ ਕਿ ਨਹੀਂ, ਮੈਂ ਕਿਹਾ ਜੀ ਕੱਢ ਕੇ ਅਸੀਂ ਹਸਪੀਟਲ ਸ਼ਿਫਟ ਕਰ ਦਈਏ, ਕਹਿੰਦੇ ਨਹੀਂ, Prabh Asra ਹੀ ਲੈ ਜਾਓ ਵੀ ਇੱਥੇ ਕੇਅਰ 'ਚ ਮੁਸ਼ਕਲ ਆਏਗੀ। ਤੇ ਅਸੀਂ ਆਪਣੀ ਡਿਊਟੀ, ਹੁਣ ਦੀ ਗੱਲ ਕਰਦਾ ਮੈਂ, ਬਿਜਲੀ ਕੱਟਣ ਤੋਂ ਬਾਅਦ ਇਸ ਵੇਲੇ ਸਾਡੇ ਕੋਲ ਜੇ ਪਰਸੋਂ ਦੀ ਗੱਲ ਕਰੀਏ, ਪਰਸੋਂ ਦੀ ਗੱਲ ਕਰੀਏ, ਚੌਥੇ ਦੀ ਗੱਲ ਕਰੀਏ, 2 ਦਿਨ ਪਹਿਲਾਂ ਦੀ ਵੀ ਗੱਲ ਕਰੀਏ, ਤਾਂ ਡੀਸੀ ਸਾਹਿਬ ਅਲੱਗ-ਅਲੱਗ ਜ਼ਿਲ੍ਹਿਆਂ ਦੇ ਉਹਨਾਂ ਵੱਲੋਂ ਵੀ ਸਾਡੇ ਕੋਲ ਤੇ ਸਮਾਜਿਕ ਸੁਰੱਖਿਆ ਡਿਪਾਰਟਮੈਂਟ ਮੋਹਾਲੀ ਵੱਲੋਂ ਵੀ ਸਾਡੇ ਕੋਲ ਨਾਗਰਿਕ ਦਾਖਲ ਹੋਏ ਹੈ, ਜਿਨ੍ਹਾਂ ਦੇ ਸਬੰਧ ਦੇ ਵਿੱਚ ਇਹ ਲਿਖਿਆ ਕਿ ਇਹ ਅਰੇਂਜਮੈਂਟ ਨਾ ਹੋਣ ਕਰਕੇ ਜ਼ਿਲ੍ਹੇ ਦੇ ਵਿੱਚ, Punjab ਦੇ ਅਲੱਗ-ਅਲੱਗ ਜ਼ਿਲ੍ਹਿਆਂ 'ਚ, ਮਾਨਸਾ ਤੋਂ ਬੱਚਾ ਏ, ਬਠਿੰਡੇ ਤੋਂ ਜਿਹੜੇ ਕੇਸ ਆ ਰਹੇ ਹੈ, ਇਹ ਸਾਰਿਆਂ ਦੇ ਵਿੱਚ ਇਹ ਕਿ ਇਸ ਸਪੈਸ਼ਲ ਬੱਚੇ ਲਈ ਬਿਲਕੁਲ ਅਰੇਂਜਮੈਂਟ ਨਹੀਂ। ਐਸਾ ਬਜ਼ੁਰਗ ਜਿਹਨੂੰ ਕੋਈ ਟਾਇਲਟ ਲੈ ਕੇ ਜਾਣ ਵਾਲਾ, ਸਾਡੇ ਕੋਲ ਕੋਈ ਇਸ ਤਰ੍ਹਾਂ ਦਾ ਸਟਾਫ ਸਾਡੇ ਜਿਹੜੇ ਸ਼ੈਲਟਰ ਹੋਮ ਹੈ ਉਹਨਾਂ 'ਚ ਨਹੀਂ, ਤੇ ਇਹ ਸਾਰਾ ਕੁਝ ਸਾਡੇ ਕੋਲ ਔਨ ਰਿਕਾਰਡ ਇੱਥੇ ਹੈਗਾ ਏ। ਸਾਡੀ ਡਿਊਟੀ ਬਣਦੀ ਹੈ, ਅਸੀਂ ਬੜੀ ਖੁਸ਼ੀ ਨਾਲ ਕਰ ਰਹੇ ਹਾਂ, ਪਰ ਇਹਨਾਂ ਦੇ ਬਿਜਲੀ ਕੱਟ ਕੇ ਤੇ ਬਿਜਲੀ, ਪਾਣੀ ਜਾਂ ਇਹ ਵਾਤਾਵਰਨ ਜਿਹੜਾ ਇਹ ਇੱਕਦਮ ਡਿਸਟਰਬ ਕੀਤਾ ਗਿਆ, ਇਸ ਦਾ ਇਨਸਾਫ ਇਹ ਨਾਗਰਿਕ ਚਾਹੁੰਦੇ ਹੈ, ਜਿਸ ਕਰਕੇ ਅਸੀਂ ਤੁਹਾਡੇ ਕੋਲ ਇੱਥੇ ਸਰਕਾਰ ਤੱਕ ਆਵਾਜ਼ ਪਹੁੰਚਾਉਣ ਲਈ ਹਾਜ਼ਰ ਹੋਏ ਹਾਂ।
ਕਿੰਨੇ ਤੁਹਾਡੇ ਕੋਲ ਬਿਜਲੀ ਕਿੰਨੇ ਔਰ ਸਾਰਿਆਂ ਦੀ ਬਿਜਲੀ ਕੱਟੀ ਤੇ ਫਿਰ ਗੁਜ਼ਾਰਾ ਕਿੱਦਾਂ ਚੱਲਦਾ 10 ਵਜੇ?
ਗੁਜ਼ਾਰਾ ਇਸ ਵੇਲੇ ਜਨਰੇਟਰਾਂ ਦੇ ਨਾਲ ਅਸੀਂ ਲੋੜ ਪੂਰੀ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਤੇ ਤੁਸੀਂ ਆਪ ਸਾਰੇ ਜਿੰਨੇ ਵੀ ਮਤਲਬ ਸਾਡੇ ਨਾਗਰਿਕ ਹੈ ਦੇਸ਼ ਦੇ ਮਹਿਸੂਸ ਕਰ ਸਕਦੇ ਆ ਕਿ ਜਨਰੇਟਰਾਂ ਦੇ ਨਾਲ ਇੰਨਾ ਲੋਡ, ਜਿੱਥੇ ਇੰਨੇ ਸੌ ਨਾਗਰਿਕ ਰਹਿੰਦੇ ਹੋਣ ਤੇ ਉਹਨਾਂ ਦੇ ਕੱਪੜੇ ਧੋਣ ਲਈ ਜਿਹੜੇ ਬੈੱਡ ਰਿਡਨ ਬੱਚੇ ਵੀ, ਮਲਟੀਪਲ ਪ੍ਰੋਬਲਮਸ ਤੋਂ ਪੀੜਤ ਬੱਚੇ, ਸੈਰੀਬਲ ਪਲਸੀ ਵਾਲੇ ਬੱਚੇ, ਔਟਿਜ਼ਮ ਦੇ ਬੱਚੇ ਤੇ ਨਾਰਮਲ ਬੱਚਿਆਂ ਦੀ ਐਜੂਕੇਸ਼ਨ ਜਿਹੜੀ ਹੈ, ਪਲੱਸ 2 ਕੋਈ ਮੈਡੀਕਲ ਚ ਕਰ ਰਿਹਾ, ਕੋਈ ਨਾਨ ਮੈਡੀਕਲ ਦੇ ਵਿੱਚ, ਉਹ ਦਿਨ ਰਾਤ ਜਿਹੜੇ ਪੜ੍ਹਦੇ ਆ, ਉਹ ਸਾਰੇ ਲਈ 24 ਘੰਟੇ ਜਿਹੜਾ ਹੈਗਾ ਮਤਲਬ ਜਿਹੜੇ ਸਾਡੇ ਜਨਰੇਟਰ ਹੈ ਉਹਨਾਂ ਤੇ ਅਸੀਂ ਕੋਸ਼ਿਸ਼ ਕਰਦੇ ਹਾਂ, ਪਰ 24 ਘੰਟੇ ਦੀ ਉਹ ਬੇਸਿਕ ਜਿਹੜੀ ਲੋੜ ਹੈਗੀ ਆ ਉਹ ਪੂਰੀ ਕਰਨ 'ਚ ਵੱਡੀਆਂ ਦਿੱਕਤਾਂ ਆ ਰਹੀਆਂ, ਜਿਹਦੇ ਨਾਲ ਇਹਨਾਂ ਦੀ ਸਿਹਤ, ਇਹਨਾਂ ਨਾਗਰਿਕਾਂ ਦੀ ਸਿੱਖਿਆ ਵੱਡੇ ਪੱਧਰ ਤੇ ਪ੍ਰਭਾਵਿਤ ਹੋ ਰਹੀ ਹੈ।
ਵਾਸ਼ਿੰਗ ਮਸ਼ੀਨ
ਪਹਿਲਾਂ ਕੋਈ ਛੂਟ ਮਿਲਦੀ ਆ ਰਹੀ ਸੀ, ਸਬਸਿਡੀ ਕੋਈ ਕਿਸੇ ਵੀ ਵਿਭਾਗ ਵੱਲੋਂ?
ਸਾਨੂੰ ਕੋਈ ਐਸੀ ਛੂਟ ਨਹੀਂ, ਪਰ ਅਸੀਂ ਸੋਲਰ ਪੈਨਲ ਜਿਹੜਾ ਸੀ ਉਹ ਆਪਣਾ 75 ਕਿਲੋ ਵਾਟ ਦਾ ਪਬਲਿਕ ਦੀ ਸਪੋਰਟ ਲੈ ਕੇ ਲਗਾਇਆ ਸੀ। ਤੇ 2020 ਦੀ ਗੱਲ ਕਰੀਏ ਤੇ 2020 ਦੇ ਵਿੱਚ ਕਾਫੀ ਸਾਨੂੰ ਜਿਹੜੇ ਬਿੱਲ ਆਏ ਸੀ ਉਹਦੇ ਵਿੱਚ ਥੋੜਾ ਬਿੱਲ ਬੜੇ ਨਜਾਇਜ਼, ਨਜਾਇਜ਼ ਦਾ ਮਤਲਬ ਇਹ ਸੀ ਜਿਹੜੇ ਬਿੱਲ ਭਰਾਏ ਹੋਏ ਸੀ ਉਹਨੇ ਰਸੀਦਾਂ ਸਾਡੇ ਕੋਲ ਅਸੀਂ ਦਿਖਾਉਂਦੇ ਸੀ, ਉਹਦੇ ਪਰ ਫੇਰ ਸਰਚਾਰਜ ਲੱਗ ਜਾਂਦਾ। ਮੈਂ ਕਿਹਾ ਜੀ ਇਹ ਬਿੱਲ ਭਰਾਇਆ ਹੋਇਆ, ਜਦੋਂ ਉਹਨਾਂ ਕੋਲ ਲੈ ਕੇ ਜਾਂਦੇ ਸੀ ਉਹ ਬਿੱਲ ਦੀ ਅਮਾਉਂਟ ਲੈਸ ਕਰ ਦਿੰਦੇ ਸੀ, ਪਰ ਜਿਹੜਾ ਸਰਚਾਰਜ ਸੀ ਉਹ ਫੇਰ ਐਡ ਕਰ ਦਿੰਦੇ ਸੀ। ਇਹ ਸਿਲਸਿਲਾ ਸਰਚਾਰਜ ਐਡ ਕਰ ਕਰਕੇ ਕਾਫੀ ਲੰਮਾ ਚੱਲਦਾ ਰਿਹਾ। 2021 31 ਦਸੰਬਰ 2021 ਤੱਕ ਦੇ ਜਦੋਂ ਸਾਰੇ ਬਿੱਲ ਪਿਛਲੇ ਕੋਈ ਵੀ ਕਿਸੇ ਕਾਰਨ ਜੋ ਪਬਲਿਕ ਦੇ ਸਾਡੇ ਸਿਟੀਜ਼ਨ ਦੇ ਮਾਫ ਹੋਏ ਆ, ਉਹਦੇ ਵਿੱਚ ਇਹਨਾਂ ਨੂੰ ਕੋਈ ਐਸਾ
ਕੋਈ ਐਕਟ, ਕੋਈ ਕਾਨੂੰਨ ਕਹਿੰਦਾ ਹੈ ਕਿ ਜਿਵੇਂ ਤੁਸੀਂ ਸਮਾਜ ਸੇਵਾ ਕਰ ਰਹੇ ਹੋ, ਤੁਹਾਨੂੰ ਛੂਟ ਮਿਲੇਗੀ, ਰਿਆਇਤ ਮਿਲੇਗੀ?
ਐਕਟ ਇਹ ਕਹਿੰਦਾ ਡਿਸਕ੍ਰਿਮੀਨੇਸ਼ਨ ਨਹੀਂ ਕੀਤੀ ਜਾ ਸਕਦੀ। ਜਿਹੜੇ ਨਾਗਰਿਕ ਹੈ, ਮੈਂ ਐਕਟ ਦੁਬਾਰੇ ਫੇਰ ਗਿਣ ਦਿੰਦਾ ਏ। ਮੈਂਟਲ ਹੈਲਥ ਕੇਅਰ ਐਕਟ 2016 ਚ ਅਮੈਂਡ ਹੋਇਆ, 1987 ਦਾ ਬਣਿਆ ਹੋਇਆ। ਪਰਸਨ ਵਿਦ ਡਿਸੇਬਿਲਿਟੀ ਐਕਟ ਹੈਗਾ, ਸੀਨੀਅਰ ਸਿਟੀਜ਼ਨ ਐਕਟ ਵੀ ਨਹੀਂ ਇਜਾਜ਼ਤ ਦਿੰਦਾ ਤੇ ਸਾਡਾ ਜੁਵੀਨਲ ਜਸਟਿਸ ਐਕਟ ਵੀ ਨਹੀਂ ਇਜਾਜ਼ਤ ਦਿੰਦਾ। ਇਹਨਾਂ ਨੂੰ ਆਮ ਨਾਗਰਿਕ ਜਿਹੜੇ ਹੈਗੇ ਆ ਉਹਨਾਂ ਦੇ ਨਾਲੋਂ ਵੀ 25% ਐਕਸਟਰਾ ਸਹੂਲਤਾਂ ਮਿਲਣਗੀਆਂ। ਤੇ ਇਹਦੇ ਲਈ ਮਤਲਬ ਜਿਹੜਾ ਡਿਸਕ੍ਰਿਮੀਨੇਸ਼ਨ ਦਾ ਜਿਹੜਾ ਗੱਲ ਹੈ ਉਹਨੂੰ ਕੋਈ ਥਾਂ ਨਹੀਂ, ਕਿਸੇ ਕੀਮਤ ਤੇ ਡਿਸਕ੍ਰਿਮੀਨੇਸ਼ਨ ਨਹੀਂ ਕੀਤੀ ਜਾ ਸਕਦੀ। ਇਹਨਾਂ ਦੀ ਲਾਈਫ ਦੀ ਪ੍ਰੋਟੈਕਸ਼ਨ ਦੀ ਰਿਸਪੌਂਸਿਬਿਲਟੀ ਜਿਹੜੀ ਹੈ ਉਹ ਪੂਰੀ ਗਵਰਨਮੈਂਟ ਨੇ ਕਾਨੂੰਨਾਂ ਦੇ ਵਿੱਚ ਲਈ ਹੋਈ ਹੈ। ਤੇ ਜੇਕਰ ਕੋਈ ਕਿਸੇ ਤਰੀਕੇ ਦੀ ਪਾਲਿਸੀ 'ਚ ਕਮੀ ਹੋਵੇ ਤੇ ਬਣਾਉਣੀ ਕਿਹਨੇ ਹੈ? ਬਣਾਉਣੀ ਤਾਂ ਸਾਡੇ ਸਤਿਕਾਰਯੋਗ ਜਿੰਨੇ ਵੀ ਪੋਲੀਟੀਸ਼ੀਅਨ ਹੈ, ਸਰਕਾਰ ਹੈ, ਬਣਾਉਣੀ ਤਾਂ ਪ੍ਰੋਵੀਜ਼ਨ ਨਾਗਰਿਕ ਨੂੰ ਬਚਾਉਣਾ, ਉਹਦੀ ਲਾਈਫ ਨੂੰ ਪ੍ਰੋਟੈਕਸ਼ਨ ਦੇਣੀ। ਜੇ ਕਿਤੇ ਪਾਲਿਸੀ 'ਚ ਕਮੀ ਹੋਵੇ ਤੇ ਦੇਣੀ ਤਾਂ ਉਹਨਾਂ ਨੇ ਹੀ ਹੈ ਨਾ।
ਕਿੰਨੇ ਚਿਰ ਦੀ ਪੈਂਡੈਂਸੀ ਹੈ ਤੁਹਾਡੀ ਤੇ ਕਿੰਨੇ ਅਮਾਉਂਟ ਹੈ?
ਸਾਡੇ ਵੀ ਜਦੋਂ ਮੈਂ ਗੱਲ ਕਰ ਰਿਹਾ 2021 ਦੇ ਵਿੱਚ, ਉਹਨਾਂ ਦਿਨਾਂ ਦੇ ਵਿੱਚ ਹੋਰ ਦੇ ਮਾਫ ਹੋਏ ਹੈ ਤੇ ਅਸੀਂ ਰਿਕੁਐਸਟ ਕੀਤੀ ਸੀ ਉਸ ਵੇਲੇ ਵੀ ਇਹਨਾਂ ਨੂੰ ਵੀ ਉਹ ਬੈਨੀਫਿਟ ਮਿਲਣੇ ਚਾਹੀਦੇ ਆ ਨਾਗਰਿਕਾਂ ਨੂੰ। ਉਸ ਵੇਲੇ 20 ਲੱਖ ਦਾ ਜਿਹੜਾ ਬਿੱਲ ਸੀ ਸਾਡਾ ਪੈਂਡਿੰਗ ਹੋਇਆ। ਉਸ ਵੇਲੇ ਸਾਨੂੰ ਮੈਡੀਕਲ ਕੋਵਿਡ ਦੇ ਵਿੱਚ ਮੈਡੀਕਲ ਸਹੂਲਤ, ਜਿਸ ਵੇਲੇ ਥੋੜੀਆਂ ਓਪੀਡੀਜ਼ ਵੀ ਬੰਦ ਸੀ, ਓਟੀਜ਼ ਵੀ ਬੰਦ ਸੀ। ਨਾਗਰਿਕ ਲਗਾਤਾਰ ਸਾਡੇ ਕੋਲ ਪਹੁੰਚ ਰਹੇ ਸੀ, ਉਹਨਾਂ ਚੋਂ ਬਜ਼ੁਰਗ ਵੀ ਸੀ, ਬੱਚੇ ਵੀ ਸੀ, ਲੜਕੀਆਂ ਵੀ ਸੀ, ਇਨਕਲੂਡਿੰਗ ਜਿਹੜੇ ਕਿ ਰੋਡ ਐਕਸੀਡੈਂਟ ਲਈ ਸਾਡੀ ਐਂਬੂਲੈਂਸਾਂ ਚੱਲ ਰਹੀਆਂ ਸੀ, ਤਹਿਸੀਲ ਦੇ ਵਿੱਚ ਚੱਲ ਰਹੀਆਂ ਸੀ। ਨਾਗਰਿਕ ਨੂੰ ਬਚਾਉਣ ਦੇ ਲਈ ਹਮੇਸ਼ਾ ਹੀ ਸਾਡੀ ਡਿਸਟ੍ਰਿਕਟ ਦੇ ਵਿੱਚ ਵੀ ਐਂਬੂਲੈਂਸ ਚੱਲ ਰਹੀ ਸੀ। ਸਾਨੂੰ ਹਸਪੀਟਲ ਖੜਾ ਕਰਨਾ ਪੈ ਗਿਆ ਪੈਸੇ ਫੜ ਕੇ। ਤੇ ਉਹਨਾਂ ਦਿਨਾਂ ਦੇ ਵਿੱਚ ਇਸ ਸਿਲਸਿਲੇ ਦੇ ਵਿੱਚ ਹੀ ਉਹ 20 ਲੱਖ ਦਾ ਜਿਹੜਾ ਇੱਕ ਕਨਫਿਊਜ਼ਨ ਮੈਂ ਤੁਹਾਨੂੰ ਦੱਸ ਰਿਹਾ ਵੀ ਸਾਨੂੰ ਜਿਹੜਾ ਬਾਰ-ਬਾਰ ਸਰਚਾਰਜ ਲਾ ਕੇ ਪੇ ਕੀਤੇ ਹੋਏ ਬਿੱਲਾਂ ਦੇ ਉੱਤੇ ਆ ਰਿਹਾ ਸੀ ਉਹਨਾਂ ਦਿਨਾਂ ਦੇ ਵਿੱਚ, ਮਤਲਬ ਹੁਣ ਇਹ ਚੀਜ਼ ਵਿਆਜ ਤੇ ਵਿਆਜ ਲਾ ਕੇ, ਸਰਚਾਰਜ ਤੇ ਸਰਚਾਰਜ ਲਾ ਕੇ, ਫਾਈਨ ਤੇ ਫਾਈਨ ਲਾ ਕੇ ਇਹ ਹੁਣ ਲਗਭਗ 93 ਲੱਖ ਦਾ ਬਿੱਲ ਸਾਡੇ ਵੱਲ ਖੜਾ ਕੀਤਾ ਹੋਇਆ ਹੈ।
ਕਿੰਨੇ ਕੁ ਚਿਰ ਦਾ ਹੈ?
ਇਹ ਪਿਛਲੇ ਜਾਣੀ ਲਗਭਗ 2020 ਤੋਂ
3 ਸਾਲ ਦਾ ਲਾ ਲਈਏ ਪੂਰਾ।
3 ਸਾਲ ਦਾ, ਜਿਹਦੇ ਵਿੱਚ ਮੈਂ ਤੁਹਾਨੂੰ ਦੱਸ ਰਿਹਾ ਕਿ 75 ਕਿਲੋ ਵਾਟ ਦਾ ਜਿਹੜਾ ਸੋਲਰ ਪੈਨਲ ਹੈ, ਉਹ ਜਨਰੇਟ ਕਰਕੇ ਬਿਜਲੀ ਸਾਰੀ ਉਹ ਡਿਪਾਰਟਮੈਂਟ ਨੂੰ ਜਾਂਦੀ, ਪਰ ਉਹਦਾ ਕੋਈ ਸਾਨੂੰ ਹਿਸਾਬ ਕਿਤਾਬ ਕਲੀਅਰ ਨਹੀਂ ਮਿਲਿਆ।
ਉਹ ਤਾਂ ਹਿਸਾਬ ਨਾਲ ਜਾਊ।
ਗਏ ਹੋ ਕੋਈ ਸੋਸ਼ਲ ਸਮਾਜ ਕਲਿਆਣ ਵਿਭਾਗ ਕੋਲ ਗਏ ਹੋ ਕਿਸੇ ਕੋਲ ਵੀ ਮਾਫ ਕਰਾਉਣ ਲਈ ਸਰਕਾਰ ਕੋਲ ਕੋਈ ਬੇਨਤੀ?
ਹਾਂਜੀ, ਸਰਕਾਰ ਨੂੰ ਬਾਰ-ਬਾਰ ਅਸੀਂ ਬੇਨਤੀਆਂ ਕਰਦੇ ਆ ਰਹੇ ਹਾਂ, ਪਰ ਉਹ ਚੀਜ਼ਾਂ ਸਾਰੀਆਂ ਪਿਛਲੀਆਂ ਸਰਕਾਰਾਂ ਤੋਂ ਲੈ ਕੇ ਵੀ, ਜਿਹੜੀ ਪਿਛਲੀ ਸਰਕਾਰ ਸੀ, ਮਤਲਬ ਕਾਂਗਰਸ ਦੀ ਸਰਕਾਰ ਸੀ, ਉਹ 'ਚ ਵੀ ਅਸੀਂ ਰਿਕੁਐਸਟ ਕੀਤੀ ਹੈ, ਚੰਨੀ ਸਾਹਿਬ ਦੀ ਸਰਕਾਰ, ਉਹਨਾਂ ਨੂੰ ਵੀ ਰਿਕੁਐਸਟ ਕੀਤੀ ਹੈ, ਪਰ ਸਾਰੀ ਚੀਜ਼ ਕਾਗਜ਼ਾਂ ਵਿੱਚ ਹੀ ਜਿਹੜੀ ਹੈ ਉਹ ਹੁਣ ਤੱਕ ਦਬੀ ਹੋਈ ਹੈ। ਇਹ ਨਾਗਰਿਕ ਜਿਨ੍ਹਾਂ ਨੂੰ ਬੜੀ ਲਾਈਫ ਥ੍ਰੈਟਨਿੰਗ ਸਿਚੁਏਸ਼ਨ 'ਚ ਹੁੰਦੇ ਆ, ਘਰ ਦੇ ਵਿੱਚ ਇਕੱਲੇ ਪਏ ਹੈ, ਭਾਵੇਂ ਇਹ ਆਪਣਾ ਰਸਤਾ ਭੁੱਲ ਕੇ ਸੜਕਾਂ ਤੇ ਹੈ ਤੇ ਇੰਨੇ ਸੀਰੀਅਸ ਹੁੰਦੇ ਆ ਜਿਨ੍ਹਾਂ ਨੂੰ ਕਿ ਤੁਰੰਤ ਹੈਲਪ ਦੀ ਲੋੜ ਹੁੰਦੀ ਹੈ, ਇਹਨਾਂ ਦੇ ਲਈ ਇੰਨੀ ਲੰਮੇ ਸਮੇਂ ਤੋਂ ਜਿਹੜੀ ਵੇਟ ਹੈ ਉਹਨਾਂ ਨੂੰ ਕਰਾਉਣੀ ਤੇ ਕਾਗਜ਼ਾਂ ਵਿੱਚ ਹੀ ਇਹਨਾਂ ਦੀਆਂ ਜਿਹੜੀਆਂ ਫਾਈਲਾਂ ਦੇ ਵਿੱਚ ਹੀ ਇਹਨਾਂ ਦੀਆਂ ਰਿਕੁਐਸਟ ਜਿਹੜੀਆਂ ਸਾਡੇ ਵੱਲੋਂ ਦਿੱਤੀਆਂ ਜਾ ਰਹੀਆਂ, ਫਾਈਲਾਂ 'ਚ ਰੁਲੀ ਜਾਣੀਆਂ, ਇਹ ਬਹੁਤ ਵੱਡਾ ਇੱਕ ਸੰਵਿਧਾਨਿਕ ਦ੍ਰਿਸ਼ਟੀਕੋਣ ਤੋਂ, ਕਾਨੂੰਨ ਦੇ ਆਧਾਰ ਤੇ ਬਹੁਤ ਵੱਡੇ ਸਵਾਲ ਹੈ ਕਿ ਇਹਨਾਂ ਦੀ ਜ਼ਿੰਮੇਵਾਰੀ ਕਿਸ ਦੀ ਹੈ? ਇਹਨਾਂ ਦੀ ਲਾਈਫ ਦੀ ਪ੍ਰੋਟੈਕਸ਼ਨ ਦੀ ਰਿਸਪੌਂਸਿਬਿਲਟੀ ਇੱਕ ਆਮ ਨਾਗਰਿਕ ਦੀ ਹੈ, ਕਿਸੇ ਐਨਜੀਓ ਦੀ ਹੈ ਜਾਂ ਸੰਬੰਧਿਤ ਮਹਿਕਮਿਆਂ ਦੀ, ਡਿਪਾਰਟਮੈਂਟ ਦੀ ਹੈ?